ਸਾਨੂੰ ਨਾ ਐਡ ਦਿਖਾ ਦਿਖਾ ਕੇ ਵੀ ਐਸ ਕੰਪਨੀ ਦਾ ਏਸੀ ਲਿਓ, ਤੇ ਉਹ ਦੱਸਦੇ ਆ ਵੀ 50 ਡਿਗਰੀ ਤੱਕ ਵੀ ਚਲਾ ਜਾਏ ਤੇ ਇਹ ਅੰਦਰ ਮਤਲਬ ਤੁਹਾਨੂੰ ਬਰਫ਼ ਹੀ ਰੱਖੇਗਾ। ਉਹ ਇਸ ਢੰਗ ਨਾਲ ਐਡ ਕਰਦੇ। ਅਸੀਂ ਖਰੀਦਦੇ ਵੀ ਆ, ਲਾਉਣੇ ਵੀ ਆ। ਕਿ ਸੱਜਣ ਨੇ ਥੋੜੇ ਦਿਨ ਹੋਏ ਇੱਕ ਬੜੀ ਸੋਹਣੀ ਸੀਨਰੀ ਜਿਹੜੀ ਆ ਉਹ ਬਣਾ ਕੇ ਆਪਣੇ ਵੱਲੋਂ ਰੱਖੀ। ਉਹਨੇ ਇੱਕ ਥਾਂ ਤੇ ਦਿਖਾਇਆ ਵੀ ਜਿਸ ਸਟੋਰ ਤੋਂ ਏਸੀ ਮਿਲ ਰਿਹਾ, ਤੇ ਇੱਕ ਪਾਸੇ ਉਹਨੇ ਨਰਸਰੀ ਦੀ ਫੋਟੋ ਲਾਈ। ਤੇ ਉਹਨੇ ਵੇਖਿਆ ਵੀ ਜਿਹੜਾ ਏਸੀਆਂ ਵਾਲਾ ਸਟੋਰ ਆ, ਉੱਥੇ ਲਾਈਨ ਲੱਗੀ ਆ ਤੇ ਹੱਥਾਂ 'ਚ ਥੱਬੇ ਰੁਪਈਆਂ ਦੇ ਫੜੇ ਆ, ਤੇ ਨਰਸਰੀ ਵਾਲਾ ਵਿਚਾਲਾ ਇੰਜ ਬੈਠਾ, ਕੋਈ ਉੱਥੇ ਇੱਕ ਅੱਧਾ ਜਾਣ ਡਿਆ। ਸਾਨੂੰ ਨਾ ਇਹ ਚੀਜ਼ਾਂ ਹੁਣ ਲੱਗਦੀਆਂ ਆ ਕੁਛ। ਉਹ ਹੁਣ ਪਤਾ ਨਹੀਂ ਸੱਚ ਸੀ ਕਿ ਝੂਠ ਸੀ। ਇੱਕ ਨੇ ਤਾਂ ਉਹਦਾ ਡਾਟਾ ਵੀ ਜਿਹੜਾ ਉਹ ਰੱਖਿਆ, ਦੁਬਈ ਦਾ ਤੇ ਪੰਜਾਬ ਦਾ ਕੰਪੈਰੀਜ਼ਨ ਕੀਤਾ ਟੈਂਪਰੇਚਰ ਦਾ। ਉਹ ਜਾ ਰਿਹਾ 34 36, 34 36, ਇੱਥੇ 46 47 ਹੈ। ਇਹ ਹੁਣ ਆਪਾਂ ਹਿਸਾਬ ਲਾ ਲੈਣਾ ਵੀ ਆਉਣ ਵਾਲੀ ਨਸਲ ਲਈ ਕਰੋੜਾਂ ਕਰ ਲਓ, ਅਰਬਾਂ ਕਰ ਲਓ, ਜੋ ਮਰਜ਼ੀ ਇਕੱਠਾ ਕਰ ਲਓ, ਜਿਉਣਾ ਜਿਉਣ ਲਈ ਸਾਹ ਚਾਹੀਦਾ, ਰਹਿਣ ਲਈ ਧਰਤੀ ਰਹਿਣ ਯੋਗ ਚਾਹੀਦੀ ਹੈ। ਧਨ ਕੀ ਕਰੇਗਾ? ਧਨ ਨੇ ਆਕਸੀਜਨ ਤਾਂ ਤਾਂ ਹੀ ਹੈ ਜੇ ਹੁਣ ਉਹਦੇ ਅਨੁਸਾਰ ਹੀ ਅਸੀਂ ਜਿਨ੍ਹਾਂ ਕੋਲੇ ਥਾਂ ਨਹੀਂ, ਉਹਨਾਂ ਤਾਂ ਮਜਬੂਰੀ ਹੋਏਗੀ। ਅਸੀਂ ਨਿੰਮ, ਪਿੱਪਲ, ਬੋਹੜਾਂ, ਅੰਬਾਂ ਦੇ ਦਰਖਤਾਂ ਨੂੰ ਪਿਆਰ ਕਰਨ ਵਾਲੇ ਤੇ ਜਾਣਨ ਵਾਲੇ ਅੱਜ ਕਿੱਥੇ ਆ ਗਏ? ਮਨੀ ਪਲਾਂਟ ਜ਼ਰੂਰ ਚਾਹੀਦਾ ਘਰ 'ਚ। ਕਰੀਬਨ ਕਰੀਬਨ ਲਾਏ, ਇੱਕ ਇੱਕ ਛੱਡ ਕੇ ਦੋ ਦੋ ਲਾਏ। ਉਹ ਵੀ ਪਤਾ ਨਹੀਂ ਕਿਹਨੇ ਭੁਲੇਖਾ ਪਾ ਦਿੱਤਾ ਵੀ ਇਹ ਉਹਨੂੰ ਰੁਪਈਏ ਲੱਗੇ ਵੇਖੇ ਤਾਂ ਹੈ ਨਹੀਂ ਕਦੀ, ਮੈਂ ਤਾਂ ਨਹੀਂ ਦੇਖੇ ਕਿਸੇ ਦੇ ਘਰ, ਜੇ ਲੱਗਦੇ ਹੋਣ ਤੇ ਦੱਸਿਓ, ਬੰਦਾ ਕੋਈ ਤੋੜ ਹੀ ਲਿਆਏਗਾ। ਉਹ ਸਾਨੂੰ ਦੱਸ ਦਿੱਤਾ ਗਿਆ ਵੀ ਇਹ ਮਨੀ ਪਲਾਂਟ ਹੈ ਜੀ, ਉਹ ਜ਼ਰੂਰੀ ਹੈ। ਅਸਲ ਦੇ ਵਿੱਚ ਜਿਨ੍ਹਾਂ ਰੁੱਖਾਂ ਨੇ ਸਾਨੂੰ ਆਕਸੀਜਨ ਦੇਣੀ ਸੀ, ਉਹਨਾਂ ਰੁੱਖਾਂ ਦੇ ਮੁਤਾਬਕ ਹੀ ਮੌਨਸੂਨ ਆਉਣਾ ਸੀ। ਚੇਤਾ ਰੱਖਿਓ, ਕੱਲਾ ਇਹ ਨਹੀਂ ਹੈ, ਮੌਨਸੂਨ ਵੀ ਜਿਹੜਾ ਆ, ਬਾਰਿਸ਼ ਹੋਣੀ, ਹਵਾ ਹੋਣੀ, ਉਹਨਾਂ ਰੁੱਖਾਂ ਦੇ ਮੁਤਾਬਕ ਹੋਣਾ ਸੀ। ਉਹਨਾਂ ਨੇ ਇਸ ਚੀਜ਼ ਨੂੰ ਕਰਨਾ ਸੀ। ਪਰ ਅਸੀਂ ਕਿਹੜੇ ਪਾਸੇ ਨੂੰ ਧੱਕ ਕੇ ਲਿਜਾ ਰਹੇ ਹਾਂ? ਇਹ ਅੱਜ ਅਸੀਂ ਕੰਪਨੀਆਂ ਗਿਣਦੇ ਹਾਂ ਵੀ ਏਅਰ ਕੰਡੀਸ਼ਨ ਦੇ ਵਿੱਚ ਇਹ ਸਭ ਨਾਲੋਂ ਬੈਸਟ ਹੈ ਜੀ, ਇਹ 60,000 ਦਾ ਲੈ ਲਓ, ਇਹ ਲੱਖ ਦਾ ਲੈ ਲਓ, 2 ਦਾ ਲੈ ਲਓ। ਜੇ ਬਾਹਰ ਇਹੋ ਜਿਹਾ ਹਾਲ ਰਿਹਾ ਨਾ, ਤੇ ਇਹਨਾਂ ਮਸ਼ੀਨਾਂ ਨੇ ਕੁਝ ਨਹੀਂ ਜੇ ਕਰਨਾ। ਬੰਦਾ ਮਸ਼ੀਨਾਂ ਨਾਲ ਇੰਨਾ ਜਿਹੜਾ ਜੁੜ ਗਿਆ, ਕੁਦਰਤ ਦੇ ਨਾਲ ਜਿਹੜਾ ਉਹ ਟੱਕਰ ਲਾ ਕੇ ਬਹਿ ਗਿਆ, ਕੁਦਰਤ ਦੇ ਖਿਲਾਫ ਹੋ ਗਿਆ ਔਰ ਉਹਦਾ ਖਮਿਆਜਾ ਭੁਗਤਣਾ ਪਏਗਾ। ਉਹਦੇ ਲਈ ਹੁਣ ਅਸੀਂ ਆਖੀਏ ਕਰ ਕੀ ਸਕਦੇ ਹਾਂ?
ਜਿੰਨਾ ਵੀ ਆਪ ਨਗਰਾਂ ਕਲੋਨੀਆਂ ਦੇ ਅੰਦਰ ਰਹਿੰਦੇ ਹੋ, ਪਹਿਲੀ ਬਾਤ ਤੇ ਘਰ ਦੇ ਬਾਹਰ ਯਤਨ ਕਰੋ, ਇੱਕ ਤੋਂ ਦੋ ਰੁੱਖ। ਤੇ ਇਹ ਨਹੀਂ ਆ ਪਿੱਛੇ ਜੇ ਉਹ ਕਹਿੰਦੇ ਜੀ ਰੁੱਖ ਵੰਡਣੇ, ਰੁੱਖ ਵੰਡਣੇ, ਤੇ ਸਾਨੂੰ ਵੀ, ਅਸੀਂ ਵੀ ਅਨਾਉਂਸ ਕੀਤਾ, ਤੇ ਜਿੱਦਣ ਵੰਡਣ ਦੀ ਵਾਰੀ ਆਈ ਤੇ ਉਹ ਟਮਾਟਰਾਂ ਦੇ ਬੂਟੇ ਦੇਈ ਆਉਣ, ਕਹਿੰਦੇ ਜੀ ਰੁੱਖ ਵੰਡਣੇ। ਤੋ ਮੈਂ ਵੇਖ ਕੇ ਹੈਰਾਨ, ਮੈਂ ਕਿਹਾ ਜੀ ਇਹਨਾਂ 'ਚ ਤੁਹਾਨੂੰ ਇਹ, ਕਹਿੰਦੇ ਜੀ ਪਤਾ ਨਹੀਂ, ਸਾਨੂੰ ਆਂਹਦੇ ਸੀ ਇਹ ਵੰਡਣੇ, ਰੁੱਖ ਵੰਡਣੇ। ਵੀ ਵੰਡਣ ਵਾਲਿਆਂ ਨੂੰ ਵੀ ਇਹ ਨਹੀਂ ਪਤਾ ਵੀ ਰੁੱਖ ਕੀ ਹੁੰਦਾ ਤੇ ਆਹ ਛੋਟਾ ਬੂਟਾ ਕੋਈ ਵੇਲ ਕੀ ਹੁੰਦਾ। ਹਾਲਤ ਇਹੋ ਜਿਹੀ ਹੋ ਗਈ। ਪਹਿਲੀ ਬਾਤ, ਘਰ ਦੇ ਬਾਹਰ ਜਿਹੜੇ ਅਸਲ ਸਾਡੇ ਇਸ ਧਰਤੀ ਨੂੰ ਮੰਨਣ ਵਾਲੇ ਨੇ, ਕੋਈ ਇੱਕ ਦੋ ਰੁੱਖ ਲਾਓ। ਹੋਰ ਬਥੇਰੀਆਂ ਸੁਸਾਇਟੀਆਂ ਤੁਸੀਂ ਬਣਾਈਆਂ, ਕਲੋਨੀਆਂ ਗੇਟਡ ਹੋ ਗਈਆਂ, ਉਹ ਉਹਨਾਂ ਦੇ ਉੱਤੇ ਬੰਦੇ ਬਿਠਾਏ, ਉਹਨਾਂ ਨੂੰ ਤਨਖਾਹ ਦੇ ਰਹੇ। ਕਮ ਸੇ ਕਮ ਯਤਨ ਕਰੋ, ਜੇ ਕਲੋਨੀ ਨਗਰ ਦੇ ਵਿੱਚ ਕੋਈ ਪਾਰਕ ਹੈ, ਉਹਨਾਂ ਪਾਰਕਾਂ ਦੇ ਵਿੱਚ ਚੰਗੇ ਰੁੱਖ ਲਾਓ ਔਰ ਵੱਡੇ ਹੋਣ। ਆ ਪਹਿਲਾਂ ਚੌਂਕ ਵੱਜਦੇ ਹੁੰਦੇ ਸੀ, ਆ ਪਿੱਪਲ ਵਾਲਾ ਚੌਂਕ ਹੈ, ਬੋਹੜ ਵਾਲਾ ਚੌਂਕ ਹੈ, ਹੁਣ ਆ ਫਲਾਣੇ ਬੁੱਤ ਵਾਲਾ ਚੌਂਕ ਹੈ, ਉਹ ਢਮਕਾਣੇ ਬੁੱਤ ਵਾਲਾ, ਉੱਥੇ ਵੀ ਪੱਥਰ ਲਾ ਦਿੱਤਾ। ਰੁੱਖ ਪੁੱਟ ਕੇ ਪਾਸੇ ਮਾਰੇ ਤੇ ਉੱਥੇ ਵੀ ਬੁੱਤ ਲਾ ਦਿੱਤੇ। ਔਰ ਅਸੀਂ ਇਹ ਵਿਨਾਸ਼ ਵਾਲੇ ਪਾਸੇ ਜਾ ਰਹੇ ਹਾਂ। ਜਿੰਨੇ ਮਰਜ਼ੀ ਬਦਾਮ ਖਾ ਲਿਓ, ਜਿੰਨੀਆਂ ਮਰਜ਼ੀ ਸੈਰਾਂ ਕਰ ਲਿਓ, ਜੇ ਚੱਜ ਦੀ ਹਵਾ ਨਾ ਮਿਲੀ ਸਾਹ ਲੈਣ ਲਈ। ਅਸੀਂ ਇਹ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਜਿੱਦਣ ਪਹਿਲੀ ਪਹਿਲੀ ਵਾਰ ਬੋਤਲਾਂ 'ਚ ਪਾਣੀ ਆਇਆ ਨਾ ਵੀ ਹੁਣ ਪਾਣੀ ਬੋਤਲਾਂ 'ਚ ਮਿਲਿਆ ਕਰਨਾ, ਤੇ ਸਾਡੇ ਇੱਥੋਂ ਪੰਜਾਬ ਦੇ ਲੋਕ ਮਖੌਲ ਕਰਦੇ ਸੀ ਵੀ ਇਹ ਕਿਹੋ ਜਿਹਾ ਕੰਮ ਹੋਇਆ ਜੀ, ਇੱਥੇ ਨਹੀਂ ਇਹੋ ਜਿਹੇ ਕੰਮ ਚੱਲਣੇ, ਬੋਤਲ 'ਚ ਪਾਣੀ ਕਿਹਨੇ ਪੀਣਾ, ਅਸੀਂ ਟੂਟੀ ਤੋਂ ਪੀਣ ਵਾਲੇ। ਤੇ ਅੱਜ ਘਰ ਗਏ, ਰਿਸ਼ਤੇਦਾਰ ਨੂੰ ਵੀ ਗਲਾਸ 'ਚ ਫੜਾ ਦਿਓ ਨਾ, ਤੇ ਉਹ ਵੀ ਅੱਖਾਂ ਕੱਢ ਕੇ ਵੇਖਦਾ, ਉਹਦੇ ਲਈ ਵੀ ਰੱਖਣਾ ਪੈਂਦਾ ਵੀ ਇਹਨੂੰ ਦਿਓ ਜੀ। ਹੁਣ ਉਹਦੇ 'ਚ ਵੀ ਗਾਂਹ ਆ, ਮੈਂ ਪਿੱਛੇ ਦਿੱਲੀ ਗਿਆ ਤੇ ਉਹ ਵੇਖਿਆ ਵੀ ਕਈ, ਆਪਾਂ ਆਖਿਆ ਜੀ ਪਾਣੀ ਦੇ ਦਿਓ, ਉਹ ਮੈਨੂੰ ਅੱਗੋਂ ਪੁੱਛਦਾ ਜੀ ਕਿਹੜਾ ਲੈਣਾ? ਹੁਣ ਗਾਂਹ ਚੱਲ ਪਿਆ ਕੰਮ। ਤੇ ਉਹ ਕਈ ਵਿੱਚੋਂ ਸੀ ਉਹ ਖੱਟੇ ਜਿਹੇ ਢੱਕਣ ਵਾਲੀ, ਪੀਲੇ ਜਿਹੇ ਢੱਕਣ ਵਾਲੀ ਬੋਤਲ, ਉਹ ਆਂਹਦੇ ਜੀ ਇਹ ਥੋੜ੍ਹਾ ਵਧੀਆ ਆ ਗਿਆ ਤੇ 10-15 ਰੁਪਈਏ ਮਹਿੰਗਾ। ਇਹ ਚੱਲਦਿਆਂ ਚੱਲਦਿਆਂ ਕੰਮ ਜਿਹੜਾ ਪਿੱਛੇ ਬੈਂਗਲੌਰ ਦੇ ਵਿੱਚ ਤੁਸੀਂ ਵੇਖਿਆ, ਉੱਥੇ ਤੇ ATM ਲੱਗੇ ਹੋਏ ਆ, ਜਿਵੇਂ ATM ਚੋਂ ਪੈਸੇ ਕਢਾਉਂਦੇ ਹੋ ਨਾ, ਇਸ ਤਰ੍ਹਾਂ 5 ਦਾ ਸਿੱਕਾ ਉਹ ਪਾਉਂਦੇ ਨੇ ਤੇ ਫਿਰ ਥੱਲੇ ਕੈਨ ਕਰਦੇ ਤੇ ਫਿਰ ਉਹ ਭਰਦਾ ਹੈ। ਔਰ ਦੁਹਾਈ ਰੱਬ ਦੀ ਹੈ, ਕਿਤੇ ਮੁੜੋ ਇਸ ਪਾਸਿਓਂ, ਥੋੜ੍ਹਾ ਜਿਹਾ ਧਿਆਨ ਦਿਓ। ਨਾ ਅਸੀਂ ਪਾਣੀ ਚੱਜ ਦਾ ਛੱਡਿਆ, ਨਾ ਹਵਾ ਚੱਜ ਦੀ ਛੱਡੀ। ਕੋਠੀਆਂ ਵਿਖਾ ਕੇ ਕੁਛ ਨਹੀਂ ਬਣਨਾ, ਉਹਨਾਂ ਅੱਗੇ ਰੁੱਖ ਲਾਓ, ਉਹਦੇ ਨਾਲ ਤੁਹਾਡੇ ਘਰ ਦੀ ਜਿਹੜੀ ਆ ਸੁੰਦਰਤਾ ਘਟੇਗੀ ਨਹੀਂ, ਵਧੇਗੀ। ਉੱਥੇ ਤੁਹਾਡੇ ਬੱਚਿਆਂ ਨੂੰ ਕਿਤੇ ਚਿੜੀਆਂ ਦੀ ਆਵਾਜ਼ ਸੁਣਾਈ ਦੇਗੀ, ਕਿਤੇ ਕੋਈ ਪੰਛੀ ਉੱਥੇ ਪਰਿੰਦੇ ਬੋਲਣਗੇ। ਲਾ ਲਾ ਕੇ ਪੱਥਰ, ਆਪ ਵੀ ਪੱਥਰ ਹੋ ਗਏ, ਬਾਹਰ ਵੀ ਪੱਥਰ, ਅੰਦਰ ਵੀ ਪੱਥਰ, ਬੰਦਾ ਵੀ ਪੱਥਰ, ਸਭ ਕੁਝ। ਛੋਟੀ ਜਿਹੀ ਕਹਿ ਕੇ ਮੈਂ ਕਵਿਤਾ ਸਮਾਪਤੀ ਕਰਦਾ। ਭਾਈ ਸਾਹਿਬ ਭਾਈ ਵੀਰ ਸਿੰਘ ਨੇ ਇਹ ਬਚਨ ਲਿਖਿਆ ਤੇ ਸਾਨੂੰ ਸਮਝਣ ਦੀ ਲੋੜ ਹੈ। ਉਹ ਪਤਾ ਕੀ ਕਹਿੰਦੇ? ਕਹਿੰਦੇ ਰੁੱਖ ਨੇ ਆਖਿਆ ਮਨੁੱਖ ਨੂੰ, ਰੁੱਖ ਜਿਹੜਾ ਉਹ ਸਾਡੇ ਵਰਗੇ ਲੋਕਾਂ ਨੂੰ ਕਹਿ ਰਿਹਾ। ਕੀ ਕਹਿੰਦੇ? ਉਹ ਕਹਿੰਦੇ ਆ, ਐ ਧਰਤੀ ਦੇ ਤੰਗ ਦਿਲ ਲੋਕੋ, ਤੁਹਾਡੇ ਦਿਲਾਂ 'ਚ ਕਿੱਡੀ ਤੰਗੀ ਆ ਗਈ। ਐ ਧਰਤੀ ਦੇ ਤੰਗ ਦਿਲ ਲੋਕੋ, ਨਾਲ ਅਸਾਂ ਕਿਉਂ ਲੜਦੇ? ਰੁੱਖ ਕਹਿ ਰਿਹਾ ਸਾਨੂੰ, ਐ ਧਰਤੀ ਦੇ ਤੰਗ ਦਿਲ ਲੋਕੋ, ਨਾਲ ਅਸਾਂ ਕਿਉਂ ਲੜਦੇ? ਕਹਿੰਦੇ ਚੌੜੇ ਦਾਓ ਅਸੀਂ ਨਹੀਂ ਵਧਣਾ, ਸਿੱਧੇ ਜਾਣਾ ਚੜ੍ਹਦੇ। ਵੀ ਅਸੀਂ ਕੋਈ ਥਾਂ ਮੱਲਣੀ ਹੈ ਤੁਹਾਡੀ? ਚੌੜੇ ਦਾਓ ਅਸੀਂ ਨਹੀਂ ਵਧਣਾ, ਸਿੱਧੇ ਜਾਣਾ ਚੜ੍ਹਦੇ। ਘੇਰੇ ਤੇ ਫੈਲਾਓ ਅਸਾਡੇ, ਵਿੱਚ ਅਸਮਾਨਾਂ ਹੋਸਣ। ਕਹਿੰਦੇ ਸਾਡਾ ਘੇਰਾ ਫੈਲਾਓ, ਅਸਮਾਨ ਵਿੱਚ ਹੋਣਾ। ਘੇਰੇ ਤੇ ਫੈਲਾਓ ਅਸਾਡੇ, ਵਿੱਚ ਅਸਮਾਨਾਂ ਹੋਸਣ। ਗਿੱਠ ਥਾਂ ਧਰਤੀ ਤੇ ਮੱਲੀ, ਉਹ ਵੀ ਤੁਸੀਂ ਨਾ ਜਰਦੇ। ਕਹਿੰਦੇ ਇੱਕ ਗਿੱਠ ਜਿੰਨੀ ਅਸੀਂ ਥਾਂ ਧਰਤੀ ਤੇ ਮੱਲੀ ਹੈ, ਤੁਹਾਡੇ ਤੋਂ ਵੀ ਨਹੀਂ ਜਰੀ ਜਾਂਦੀ, ਪੁੱਟ ਕੇ ਸਾਨੂੰ ਪਾਸੇ ਮਾਰਦੇ ਹੋ। ਅਸੀਂ ਉਹਦੇ ਉੱਤੇ ਕਿੰਨੇ ਪਰਿੰਦਿਆਂ ਦੇ ਆਲ੍ਹਣੇ, ਕੀ ਕੁਝ, ਉਹਦੇ ਲਈ ਅਸੀਂ ਹੁਣ ਗਾਂਹ ਚੱਲ ਪਏ ਲੱਕੜ ਦਾ ਆਲ੍ਹਣਾ। ਇਹ ਬਾਹਰ ਜ਼ੁਲਮ ਹੈ, ਇਹ ਕਾਨੂੰਨ ਬਣਿਆ ਵੀ ਪੰਛੀਆਂ ਨੂੰ ਕੋਈ ਦਾਣਾ ਨਹੀਂ ਪਾ ਸਕਦਾ। ਅਸੀਂ ਆਹ ਜਿਹੜਾ ਆਟਾ ਦਾਲ ਸਕੀਮ ਬੰਦਿਆਂ ਤੇ ਲਾਏ ਨਾ ਸਰਕਾਰਾਂ ਨੇ, ਇਹ ਕੰਮ ਅਸੀਂ ਪੰਛੀਆਂ ਲਈ ਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕੋਈ ਲੋੜ ਨਹੀਂ ਤੁਹਾਨੂੰ ਲੱਕੜ ਦੇ ਘਰ ਬਣਾ ਕੇ ਟੰਗਣ ਦੀ, ਉਹਨਾਂ ਨੂੰ ਕੋਈ ਲੋੜ ਨਹੀਂ ਦਾਣੇ ਪਾਉਣ ਦੀ। ਰੁੱਖ ਲਾਓ, ਉਹ ਆਲ੍ਹਣੇ ਵੀ ਤੁਹਾਡੇ ਤੋਂ ਵਧੀਆ ਬਣਾਉਣਗੇ, ਆਪਣੇ ਮੁਤਾਬਕ ਬਣਾਉਣਗੇ, ਪਾਣੀ ਵੀ ਲੱਭ ਲੈਣਗੇ, ਉਹ ਚੋਗਾ ਵੀ ਲੱਭ ਲੈਣਗੇ। ਉਹ ਕਹਿੰਦੇ ਆ, ਤੁਸੀਂ ਸਾਡੇ ਤੇ ਇੰਨਾ ਕੁ ਤਰਸ ਕਰ ਦਿਓ ਵੀ ਬੰਦੇ ਬਣ ਜਾਓ। ਮਾਲਕ ਨੇ ਤੁਹਾਨੂੰ ਬੰਦੇ ਬਣਾਇਆ ਹੈ ਤੇ ਆਪਣੇ ਜੇ ਵਸਣ ਲਈ ਕਹਿੰਦੇ ਹੋ ਤੇ ਸਾਡੇ ਵੀ ਵਸਣ ਲਈ ਕੋਈ ਥੋੜ੍ਹਾ ਬਹੁਤ ਸੋਚੋ। ਇਸੇ ਕਰਕੇ ਇਹ ਮਤ ਸੋਚੋ ਵੀ ਧਨ ਬਹੁਤ, ਮੈਂ ਫਲਾਣੀ ਕੰਪਨੀ ਦਾ ਏਸੀ ਲਾ ਲਾਂਗਾ, ਮੈਂ ਫਲਾਣੀ ਦਾ। ਉਹਨਾਂ ਨੇ ਮਸ਼ਹੂਰੀਆਂ ਕਰੀ ਜਾਣੀਆਂ ਜੀ, ਭਾਵੇਂ ਹੁਣ 50 ਤੇ ਪਹਿਲਾਂ ਕਹਿੰਦੇ ਸੀ, ਉਹਨਾਂ ਨੂੰ ਪਤਾ ਲੱਗ ਜਾਣਾ 50, ਉਹਨਾਂ ਆਖਣਾ ਜੀ 70 ਤੱਕ ਵੀ ਟੈਂਪਰੇਚਰ ਚਲਾ ਜਾਏ, ਤੁਹਾਨੂੰ ਅੰਦਰ ਬੈਠਿਆਂ ਨੂੰ ਪਤਾ ਨਹੀਂ ਲੱਗੇਗਾ, ਕਿਉਂਕਿ ਵੇਚਣੀ ਹੈ ਮਸ਼ੀਨ। ਪਰ ਇਹਨਾਂ ਮਸ਼ੀਨਾਂ ਨੇ ਕੁਝ ਨਹੀਂ ਜੇ ਕਰਨਾ ਜੇ ਬਾਹਰ ਕੁਝ ਨਾ ਹੋਇਆ। ਇਸੇ ਕਰਕੇ ਉਹਦੇ ਲਈ ਯਤਨ ਕਰੋ। ਕੁਦਰਤ ਦੇ ਨਾਲ ਆਢਾ ਲਾ ਕੇ, ਕੁਦਰਤ ਦੇ ਨਾਲ ਮੱਥਾ ਲਾ ਕੇ ਇਨਸਾਨੀਅਤ ਸੁਖੀ ਨਹੀਂ ਰਹਿ ਸਕਦੀ। ਆਪਣੇ ਬੱਚਿਆਂ ਲਈ, ਉਹਨਾਂ ਦੇ ਭਵਿੱਖ ਲਈ ਵਿਨਾਸ਼ ਵਾਲੀ ਕਹਾਣੀ ਨਾ ਬਣਾਈਏ। ਔਰ ਜੋ ਗੁਰੂ ਦਾਤੇ ਨੇ ਆਗਿਆ ਕੀਤੀ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ।